ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਫਿਰ ਸਮਾਂ ਦਿੱਤਾ ਆਪਣੀ ਹਜ਼ੂਰੀ ਵਿੱਚ ਆਉਣ ਦਾ ਕਿ ਅਸੀਂ ਸਭ ਜਨ ਮਿਲ ਕੇ ਪ੍ਰਾਰਥਨਾ ਕਰ ਸਕੀਏ, ਸਭ ਜਨ ਮਿਲ ਕੇ ਪਰਮੇਸ਼ਵਰ ਦੇ ਨਾਮ ਦੀ ਵਡਿਆਈ ਕਰ ਸਕੀਏ, ਸਾਰੇ ਮਿਲ ਕੇ ਪਰਮੇਸ਼ਵਰ ਦੀਆਂ ਗੱਲਾਂ ਕਰ ਸਕੀਏ। ਆਈਏ, ਸਾਡਾ ਅੱਜ ਦਾ ਪ੍ਰਾਰਥਨਾ ਦਾ ਵਿਸ਼ਾ ਆ ਪਰਮੇਸ਼ਵਰ ਦੇ ਨਾਲ ਗੱਲਬਾਤ। ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਆਪਣੇ ਮਾਂ-ਬਾਪ ਨੂੰ ਜੇ ਪਿਆਰ ਕਰਦੇ ਹਾਂ, ਅਸੀਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ। ਜਿਸ ਤਰ੍ਹਾਂ ਅਸੀਂ ਆਪਣੀ ਪਤਨੀ ਦੇ ਨਾਲ ਪਿਆਰ ਕਰਦੇ ਹਾਂ, ਅਸੀਂ ਆਪਣੀ ਪਤਨੀ ਦੇ ਨਾਲ ਆਪਣਾ ਦੁੱਖ ਤਕਲੀਫ ਸ਼ੇਅਰ ਕਰਦੇ ਹਾਂ। ਇਸੇ ਤਰ੍ਹਾਂ ਹੀ ਪਰਮੇਸ਼ਵਰ ਵੀ ਸਾਡਾ ਆ, ਜਿਹਨੇ ਸਾਡੇ ਲਈ ਸੂਲੀ ਉੱਤੇ ਜਾਨ ਦਿੱਤੀ, ਆਪਣੇ ਹੱਥਾਂ ਪੈਰਾਂ ਤੇ ਕਿੱਲ ਠੁਕਵਾਏ ਔਰ ਸਾਡੇ ਨਾਲ ਇੰਨਾ ਪਿਆਰ ਕੀਤਾ ਕਿ ਆਪਣੇ ਆਪ ਨੂੰ ਕਰੂਸ ਤੇ ਕੁਰਬਾਨ ਕਰ ਦਿੱਤਾ। ਤਾਂ ਸਾਡਾ ਫਰਜ਼ ਬਣਦਾ ਆ ਥੋੜ੍ਹਾ ਜਿਹਾ ਸਮਾਂ ਅਸੀਂ ਆਪਣਾ ਕੱਢ ਕੇ ਪਰਮੇਸ਼ਵਰ ਦੇ ਨਾਲ ਗੱਲਬਾਤ ਕਰ ਸਕੀਏ ਔਰ ਜੋ ਅਸੀਂ ਦੁੱਖ ਆਪਣੇ ਜੀਵਨਾਂ ਵਿੱਚ ਲੈ ਕੇ ਬੈਠੇ ਹਾਂ, ਜੋ ਤੰਗੀਆਂ ਅਸੀਂ ਆਪਣੇ ਜੀਵਨਾਂ ਵਿੱਚ ਲੈ ਕੇ ਬੈਠੇ ਹਾਂ, ਜੇ ਅਸੀਂ ਆਪਣੇ ਪਰਮੇਸ਼ਵਰ ਦੇ ਨਾਲ ਆਪਣਾ ਸਮਾਂ ਬਤੀਤ ਕਰਾਂਗੇ, ਪਰਮੇਸ਼ਵਰ ਦੀ ਗੱਲ ਨੂੰ ਸੁਣਾਂਗੇ ਔਰ ਆਪਣੀਆਂ ਗੱਲਾਂ ਪਰਮੇਸ਼ਵਰ ਨੂੰ ਦੱਸਾਂਗੇ, ਤਾਂ ਹੀ ਪਰਮੇਸ਼ਵਰ ਸਾਡਾ ਉਹ ਹਰ ਇੱਕ ਮੁਸ਼ਕਲ ਦਾ ਹੱਲ ਕਰੇਗਾ, ਉਹ ਮੁਸੀਬਤ ਤੋਂ ਬਚਾਵੇਗਾ। ਜਿਸ ਤਰ੍ਹਾਂ ਪਰਮੇਸ਼ਵਰ ਸਾਡਾ ਸਾਡੇ ਤੋਂ ਚਾਹੁੰਦਾ, ਜਦੋਂ ਅਸੀਂ ਸੁਬਾਹ ਉੱਠਦੇ ਹਾਂ ਤਾਂ ਪਰਮੇਸ਼ਵਰ ਸਾਡੇ ਨਾਲ ਹੁੰਦਾ। ਪਰਮੇਸ਼ਵਰ ਦੇਖਦਾ ਆ ਕਿ ਇਹ ਸੁਬਾਹ ਉੱਠਿਆ, ਕਿ ਇਹ ਮੇਰਾ ਧੰਨਵਾਦ ਕਰਦਾ ਜਾਂ ਨਹੀਂ ਕਰਦਾ, ਜਾਂ ਮੈਨੂੰ ਯਾਦ ਕਰਦਾ ਜਾਂ ਨਹੀਂ ਕਰਦਾ। ਫਿਰ ਅਸੀਂ ਚਾਹ ਉੱਦਾਂ ਹੀ ਪੀ ਲੈਂਦੇ ਹਾਂ। ਫਿਰ ਅਸੀਂ ਖਾਣੇ ਲਈ ਬੈਠਦੇ ਹਾਂ, ਫਿਰ ਪਰਮੇਸ਼ਵਰ ਦੇਖਦੇ ਆ ਕਿ ਇਹ ਮੈਨੂੰ ਯਾਦ ਕਰਦਾ ਜਾਂ ਨਹੀਂ ਕਰਦਾ। ਫਿਰ ਇਸੇ ਤਰ੍ਹਾਂ ਅਸੀਂ ਆਪਣੇ ਕੰਮਾਂ ਕਾਰਾਂ ਵਿੱਚ ਲੱਗ ਜਾਂਦੇ ਹਾਂ, ਅਸੀਂ ਆਪਣੇ ਆਫਿਸ ਚਲੇ ਜਾਂਦੇ ਹਾਂ ਜਾਂ ਹੋਰ ਕਈ ਦੁਨਿਆਵੀ ਘਰਾਂ ਦੇ ਕੰਮਾਂ ਵਿੱਚ ਲੱਗ ਜਾਂਦੇ ਹਾਂ। ਪਰ ਪਰਮੇਸ਼ਵਰ ਦੇਖਦੇ ਆ ਕਿ ਇਹ ਤਾਂ ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰਦਾ। ਪਰ ਅਸੀਂ ਉਹ ਆਪਣੀਆਂ ਟੈਨਸ਼ਨਾਂ ਵਿੱਚ, ਤਕਲੀਫਾਂ ਵਿੱਚ, ਤੰਗੀਆਂ ਵਿੱਚ ਬੋਝ ਲੈ ਕੇ ਬੈਠੇ ਰਹਿੰਦੇ ਹਾਂ। ਤੋ ਪਰ ਪਰਮੇਸ਼ਵਰ ਦਾ ਸਾਨੂੰ ਖਿਆਲ ਹੀ ਨਹੀਂ ਹੁੰਦਾ ਕਿ ਅਸੀਂ ਆਪਣੀਆਂ ਗੱਲਾਂ ਪਰਮੇਸ਼ਵਰ ਦੇ ਨਾਲ ਕਰਾਂਗੇ ਜਾਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਾਂਗੇ ਔਰ ਪਰਮੇਸ਼ਵਰ ਸਾਨੂੰ ਉਹ ਮੁਸ਼ਕਲਾਂ ਤੋਂ ਆਜ਼ਾਦ ਕਰੇਗਾ। ਫਿਰ ਜਦੋਂ ਰਾਤ ਦਾ ਸਮੇਂ ਆਉਂਦਾ, ਉਸੇ ਤਰ੍ਹਾਂ ਹੀ ਅਸੀਂ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਕਰਕੇ ਰਾਤ ਨੂੰ ਸੌਂ ਜਾਂਦੇ ਹਾਂ। ਪਰਮੇਸ਼ਵਰ ਫਿਰ ਸਾਡੇ ਵੱਲ ਦੇਖਦੇ ਆ ਕਿ ਲੈ ਇਹਨੂੰ ਤਾਂ ਪਤਾ ਹੀ ਨਹੀਂ ਮੇਰਾ। ਪਰ ਅਸੀਂ ਉਹੀ ਟੈਨਸ਼ਨਾਂ, ਤਕਲੀਫਾਂ, ਮੁਸ਼ਕਲਾਂ, ਆਫਤਾਂ ਨੂੰ ਲੈ ਕੇ ਉਸੇ ਤਰ੍ਹਾਂ ਹੀ ਨਾਲ ਸੌਂ ਜਾਂਦੇ ਹਾਂ ਔਰ ਬਹੁਤ ਸਾਰੇ ਬੋਝ ਦੇ ਨਾਲ ਅਸੀਂ ਭਰੇ ਰਹਿੰਦੇ ਹਾਂ। ਪਰ ਸਾਡਾ ਪਰਮੇਸ਼ਵਰ ਸਾਨੂੰ ਉਸੇ ਬੋਝ ਤੋਂ ਇਸ ਲਈ ਆਜ਼ਾਦ ਇਸ ਤਰ੍ਹਾਂ ਕਰਵਾਵੇਗਾ, ਜਦੋਂ ਅਸੀਂ ਪਰਮੇਸ਼ਵਰ ਦੇ ਨਾਲ ਆਪਣੇ ਦੁੱਖ ਨੂੰ ਸਾਂਝਾ ਕਰਾਂਗੇ, ਪਰਮੇਸ਼ਵਰ ਦੀਆਂ ਅਸੀਂ ਗੱਲਾਂ ਨੂੰ ਸੁਣਾਂਗੇ, ਪਰਮੇਸ਼ਵਰ ਦੇ ਅਸੀਂ ਵਚਨਾਂ ਨੂੰ ਮੰਨਾਂਗੇ। ਅੱਜ ਦਾ ਸਾਡਾ ਵਿਸ਼ਾ ਆ ਕਿ ਅਸੀਂ ਪਰਮੇਸ਼ਵਰ ਦੇ ਨਾਲ ਗੱਲਬਾਤ ਕਿਸ ਤਰ੍ਹਾਂ ਕਰਨੀ ਆ। ਆਈਏ ਅਸੀਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਵਰ ਜੀ, ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਅਸੀਂ ਤੁਹਾਡੀ ਆਵਾਜ਼ ਨੂੰ ਸੁਣਨਾ ਚਾਹੁੰਦੇ ਹਾਂ, ਅਸੀਂ ਆਪਣੀਆਂ ਸਾਰੀਆਂ ਹੀ ਪਰੇਸ਼ਾਨੀਆਂ ਤੁਹਾਡੇ ਹੱਥਾਂ ਵਿੱਚ ਰੱਖਦੇ ਹਾਂ। ਆਈਏ ਅਸੀਂ ਅੱਖਾਂ ਬੰਦ ਕਰੀਏ ਔਰ ਪ੍ਰਾਰਥਨਾ ਕਰੀਏ।
Hallelujah, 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 hallelujah. ਜਿੰਦੇ ਯਹੋਵਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਅਨੁਗ੍ਰਹਿ ਪਿਤਾ, ਤੁਹਾਡਾ ਸ਼ੁਕਰ ਕਰਦੇ ਹਾਂ। ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਹੋ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਹੋ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਜੀ, ਤੁਹਾਡਾ ਧੰਨਵਾਦ ਹੋ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਜੀ, ਤੁਹਾਡਾ ਧੰਨਵਾਦ ਹੋ। ਪਿਆਰੇ ਪਰਮੇਸ਼ਵਰ ਜੀ, ਇੱਕ ਅਸੀਂ ਸੰਸਾਰਿਕ ਗੱਲਾਂ ਕਰਦੇ ਹਾਂ ਪਿਆਰੇ ਪਰਮੇਸ਼ਵਰ ਜੀ, ਜੋ ਸੰਸਾਰਿਕ ਆ ਪਿਆਰੇ ਪਰਮੇਸ਼ਵਰ ਜੀ, ਅਸੀਂ ਉਹਨਾਂ ਵਿੱਚ ਆਪਣਾ ਟਾਈਮ ਪਾਸ ਕਰਦੇ ਹਾਂ ਪਿਆਰੇ ਪਰਮੇਸ਼ਵਰ ਜੀ। ਕਦੂਸ ਮਿਹਰਬਾਨ ਭਲ ਅਸੀਂ ਆਤਮਿਕ ਬਣ ਜਾਈਏ ਯੀਸ਼ੂ ਰਾਜਾ, ਤਾਂ ਜੋ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਬਣ ਜਾਈਏ, ਤਾਂ ਜੋ ਅਸੀਂ ਤੁਹਾਡੇ ਨਾਲ ਜੁੜ ਸਕੀਏ ਪਿਆਰੇ ਪਰਮੇਸ਼ਵਰ, ਤਾਂ ਜੋ ਸਾਡਾ ਰਿਸ਼ਤਾ ਤੁਹਾਡੇ ਨਾਲ ਜੁੜ ਸਕੇ ਪਵਿੱਤਰ ਪਰਮੇਸ਼ਵਰ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਮੈਂ ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ ਜਿੰਦੇ ਯਹੋਵਾ, ਮੈਂ ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ ਪਿਆਰੇ ਪਰਮੇਸ਼ਵਰ। ਅੱਜ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਪਿਆਰੇ ਪਰਮੇਸ਼ਵਰ ਜੀ, ਹਰ ਇੱਕ ਜਾਨ ਪਿਆਰੇ ਪਰਮੇਸ਼ਵਰ ਜੀ, ਹਰ ਇੱਕ ਰੂਹ ਯਿਸੂ ਰਾਜਾ ਤੁਹਾਡੇ ਨਾਲ ਗੱਲਬਾਤ ਕਰਨ ਵਾਲੀ ਬਣ ਜਾਏ ਪਿਆਰੇ ਪਰਮੇਸ਼ਵਰ। ਤੁਹਾਡੇ ਨਾਲ ਪਿਆਰੇ ਪਰਮੇਸ਼ਵਰ ਜੀ ਤੁਹਾਡੀ ਆਵਾਜ਼ ਨੂੰ ਸੁਣਨ ਵਾਲੇ ਬਣ ਜਾਣ ਯੀਸ਼ੂ ਰਾਜਾ, ਪੂਰੀ ਰੂਹ ਔਰ ਸੱਚਾਈ ਦੇ ਨਾਲ ਯਿਸੂ ਰਾਜਾ, ਪੂਰੀ ਰੂਹ ਔਰ ਸੱਚਾਈ ਦੇ ਨਾਲ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਇੱਕ ਇੱਕ ਜੀਵਨ ਚ ਕਾਰਯ ਕਰੇ ਯਿਸੂ ਜੀ, ਤੁਹਾਡਾ ਜਲਾਲ ਇੱਕ ਇੱਕ ਜੀਵਨ ਚ ਕਾਰਯ ਕਰੇ ਪਿਆਰੇ ਪਰਮੇਸ਼ਵਰ। ਅਸੀਂ ਉੱਠਦੇ, ਬੈਠਦੇ, ਸੌਂਦੇ, ਜਾਗਦੇ ਹਮੇਸ਼ਾ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਬਣ ਜਾਈਏ ਪਿਆਰੇ ਪਰਮੇਸ਼ਵਰ, ਤਾਂ ਜੋ ਸਾਡੀਆਂ ਸਾਰੀਆਂ ਮੁਸ਼ਕਲਾਂ ਔਰ ਆਫਤਾਂ ਦਾ ਹੱਲ ਹੋਵੇ ਯਿਸੂ ਜੀ। ਜੋ ਅਸੀਂ ਦੂਸਰਿਆਂ ਨੂੰ ਆਪਣੀਆਂ ਮੁਸ਼ਕਲਾਂ ਦੱਸਦੇ ਹਾਂ, ਜੋ ਅਸੀਂ ਦੂਸਰਿਆਂ ਨੂੰ ਆਪਣੀਆਂ ਤਕਲੀਫਾਂ ਦੱਸਦੇ ਹਾਂ, ਜੋ ਅਸੀਂ ਦੂਸਰਿਆਂ ਨੂੰ ਆਪਣੀਆਂ ਪਰੇਸ਼ਾਨੀਆਂ ਦੱਸਦੇ ਹਾਂ ਯੀਸ਼ੂ ਰਾਜਾ, ਉਹ ਪਰੇਸ਼ਾਨੀਆਂ ਅਸੀਂ ਤੁਹਾਨੂੰ ਦੱਸਣ ਵਾਲੇ ਬਣ ਜਾਈਏ, ਉਹ ਤਕਲੀਫਾਂ ਅਸੀਂ ਤੁਹਾਨੂੰ ਦੱਸਣ ਵਾਲੇ ਬਣ ਜਾਈਏ, ਤਾਂ ਜੋ ਸਾਡਾ ਸਵਰਗੀ ਪਿਤਾ ਉਹਨਾਂ ਨੂੰ ਹੱਲ ਕਰ ਸਕੇ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਆ। ਇੱਕ ਇੱਕ ਨੂੰ ਇੱਦਾਂ ਦਾ ਮਨ ਦੇ ਦਿਓ ਪਿਆਰੇ ਪਰਮੇਸ਼ਵਰ, ਇੱਕ ਇੱਕ ਨੂੰ ਇੱਦਾਂ ਦਾ ਮਨ ਔਰ ਬੁੱਧੀ ਦੇ ਦਿਓ ਤਾਂ ਜੋ ਤੁਹਾਡੇ ਨਾਲ ਗੱਲਬਾਤ ਕਰ ਸਕਣ ਯੀਸ਼ੂ ਰਾਜਾ। ਇੱਕ ਇੱਕ ਨੂੰ ਪ੍ਰਾਰਥਨਾ ਵਾਲਾ ਜੀਵਨ ਦੇ ਦਿਓ, ਇੱਕ ਇੱਕ ਨੂੰ ਰਿਹਾਈ ਵਾਲਾ ਜੀਵਨ ਦੇ ਦਿਓ, ਕਿਉਂਕਿ ਪ੍ਰਾਰਥਨਾ ਦੇ ਦੁਆਰਾ ਅਸੀਂ ਤੁਹਾਡੇ ਨਾਲ ਜੁੜਦੇ ਹਾਂ, ਕਿਉਂ ਜੋ ਪ੍ਰਾਰਥਨਾ ਦੇ ਦੁਆਰਾ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਹਾਂ, ਕਿਉਂ ਜੋ ਪ੍ਰਾਰਥਨਾ ਦੇ ਦੁਆਰਾ ਅਸੀਂ ਤੁਹਾਡੀ ਆਵਾਜ਼ ਨੂੰ ਸੁਣ ਸਕਦੇ ਹਾਂ ਪਿਆਰੇ ਪਰਮੇਸ਼ਵਰ। ਇੱਕ ਇੱਕ ਨੂੰ ਪ੍ਰਾਰਥਨਾ ਵਾਲਾ ਜੀਵਨ ਦੇ ਦਿਓ ਯੀਸ਼ੂ ਰਾਜਾ, ਇੱਕ ਇੱਕ ਨੂੰ ਪ੍ਰਾਰਥਨਾ ਵਾਲਾ ਜੀਵਨ ਦੇ ਦਿਓ ਯੀਸ਼ੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਜ਼ਿੰਦੇ ਯਹੋਵਾ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਜਿੰਦੇ ਯਹੋਵਾ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਸ਼ੁਕਰ ਹੋ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਸ਼ੁਕਰ ਹੋ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡੇ ਨਾਂ ਨੂੰ ਮਹਿਮਾ ਮਿਲੇ ਪਿਆਰੇ ਪਰਮੇਸ਼ਵਰ।
ਹਰ ਇੱਕ ਜਨ ਤੁਹਾਡੀ ਆਵਾਜ਼ ਨੂੰ ਸੁਣੇ ਪਿਆਰੇ ਪਰਮੇਸ਼ਵਰ, ਵਚਨਾਂ ਦੇ ਦੁਆਰਾ ਤੁਹਾਡੀ ਆਵਾਜ਼ ਨੂੰ ਸੁਣੇ, ਪ੍ਰਾਰਥਨਾ ਦੇ ਦੁਆਰਾ ਤੁਹਾਡੀ ਆਵਾਜ਼ ਨੂੰ ਸੁਣੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਜਿੰਦੇ ਯਹੋਵਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਜਿੰਦੇ ਯਹੋਵਾ ਪਰਮੇਸ਼ਵਰ। ਅਬਦੀ ਪਰਮੇਸ਼ਵਰ ਤੁਹਾਡਾ ਧੰਨਵਾਦ ਹੋ, ਅਬਦੀ ਪਰਮੇਸ਼ਵਰ ਤੁਹਾਡਾ ਧੰਨਵਾਦ ਹੋ। ਇੱਕ ਇੱਕ ਨੂੰ ਹਿਰਦੇ ਦੇ ਦਿਓ ਯੀਸ਼ੂ ਰਾਜਾ, ਇੱਕ ਇੱਕ ਨੂੰ ਉਹ ਆਤਮਿਕ ਜੀਵਨ ਦੇ ਦਿਓ ਯੀਸ਼ੂ ਰਾਜਾ, ਜੋ ਤੁਹਾਡੀ ਆਵਾਜ਼ ਨੂੰ ਸੁਣ ਸਕੇ ਪਿਆਰੇ ਪਰਮੇਸ਼ਵਰ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਅਦਭੁਤ ਕਾਰਯ ਕਰਨ ਵਾਲੇ ਪਰਮੇਸ਼ਵਰ, ਅਦਭੁਤ ਕਾਰਯ ਕਰਨ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦੀ। ਅੱਜ ਦੀ ਪ੍ਰਾਰਥਨਾ ਇੱਕ ਇੱਕ ਲਈ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋਵੇ। ਅੱਜ ਦੀ ਪ੍ਰਾਰਥਨਾ ਇੱਕ ਇੱਕ ਲਈ ਛੁਟਕਾਰੇ ਦਾ ਕਾਰਨ ਹੋਵੇ। ਉਹ ਜਾਣ ਜਾਣ ਅਸੀਂ ਪਰਮੇਸ਼ਵਰ ਦੇ ਨਾਲ ਕਿਸ ਤਰ੍ਹਾਂ ਜੁੜਨਾ ਆ। ਜਿੰਨੇ ਭੈਣ ਭਰਾ ਇਸ ਵੀਡੀਓ ਨੂੰ ਦੇਖਣ ਯੀਸ਼ੂ ਰਾਜਾ, ਉਹ ਜਾਣ ਜਾਣ ਅਸੀਂ ਪਰਮੇਸ਼ਵਰ ਦੇ ਨਾਲ ਕਿਸ ਤਰ੍ਹਾਂ ਜੁੜਨਾ, ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਆਵਾਜ਼ ਨੂੰ ਕਿਸ ਤਰ੍ਹਾਂ ਸੁਣਨਾ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ। ਇੱਕ ਇੱਕ ਨੂੰ ਪ੍ਰਾਰਥਨਾ ਵਾਲਾ ਜੀਵਨ ਦੇ ਦਿਓ, ਇੱਕ ਇੱਕ ਨੂੰ ਵਚਨ ਪੜ੍ਹਨ ਦੀ ਹਿੰਮਤ ਔਰ ਤਾਕਤ ਬਖਸ਼ੋ ਪਿਆਰੇ ਪਰਮੇਸ਼ਵਰ, ਤਾਂ ਜੋ ਤੁਹਾਡੀ ਪ੍ਰਾਰਥਨਾ ਪਿਆਰੇ ਪਰਮੇਸ਼ਵਰ, ਤਾਂ ਜੋ ਉਹਨਾਂ ਦੀ ਪ੍ਰਾਰਥਨਾ ਜਦੋਂ ਕਰਨ ਉਹ ਤੁਹਾਡੇ ਨਾਲ ਗੱਲਬਾਤ ਕਰ ਸਕਣ ਯੀਸ਼ੂ ਜੀ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਧੰਨਵਾਦ ਹੋ ਯੀਸ਼ੂ ਰਾਜਾ, ਧੰਨਵਾਦ ਹੋ ਪਵਿੱਤਰ ਪਰਮੇਸ਼ਵਰ। ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ, ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ। ਤੁਸੀਂ ਮਹਿਮਾ ਦੇ ਯੋਗੇ ਪਰਮੇਸ਼ਵਰ ਹੋ, ਤੁਸੀਂ ਅਬਦੀ ਪਰਮੇਸ਼ਵਰ ਹੋ, ਤੁਸੀਂ ਅਬਦੀ ਪਰਮੇਸ਼ਵਰ ਹੋ, ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਦਇਆ ਦੇ ਧਨੀ ਪਰਮੇਸ਼ਵਰ ਹੋ ਯਿਸੂ ਰਾਜਾ। ਪਵਿੱਤਰ ਪਰਮੇਸ਼ਵਰ, ਅਸੀਂ ਤੁਹਾਡੀ ਆਵਾਜ਼ ਨੂੰ ਸੁਣ ਸਕੀਏ ਪਿਆਰੇ ਪਰਮੇਸ਼ਵਰ, ਅਸੀਂ ਤੁਹਾਡੀਆਂ ਗੱਲਾਂ ਨੂੰ ਸੁਣ ਸਕੀਏ ਪਿਆਰੇ ਪਰਮੇਸ਼ਵਰ। ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰੀਏ ਪਿਆਰੇ ਪਰਮੇਸ਼ਵਰ, ਤੁਸੀਂ ਸਾਡੇ ਨਾਲ ਗੱਲਬਾਤ ਕਰੋ ਪਿਆਰੇ ਪਰਮੇਸ਼ਵਰ ਜੀ। ਜਦੋਂ ਅਸੀਂ ਤੁਹਾਡੇ ਵਚਨਾਂ ਨੂੰ ਪੜ੍ਹੀਏ ਪਿਆਰੇ ਪਰਮੇਸ਼ਵਰ, ਤੁਹਾਡੇ ਵਚਨ ਸਾਡੇ ਨਾਲ ਪਿਆਰੇ ਪਰਮੇਸ਼ਵਰ ਜੀ ਹੋ ਕੇ ਗੱਲਬਾਤ ਕਰਨ ਪਵਿੱਤਰ ਆਤਮਾ ਦੇ ਦੁਆਰਾ ਯਿਸੂ ਰਾਜਾ। ਤੁਹਾਡਾ ਮੈਂ ਸ਼ੁਕਰ ਕਰਦੀ ਯਿਸੂ ਜੀ, ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ ਯਿਸੂ ਰਾਜਾ। ਮੈਂ ਕਿ ਇੱਕ ਭੈਣ ਭਰਾ ਲਈ ਪ੍ਰਾਰਥਨਾ ਕਰਦੀ ਯਿਸੂ ਰਾਜਾ, ਜਿੰਨੇ ਵੀ ਪਿਆਰੇ ਪਰਮੇਸ਼ਵਰ ਜੀ ਸਾਡੇ ਨਾਲ ਪ੍ਰਾਰਥਨਾ ਦੇ ਵਿੱਚ ਆ ਪਿਆਰੇ ਪਰਮੇਸ਼ਵਰ, ਇੱਕ ਇੱਕ ਤੇ ਦਇਆ ਕਰਨਾ, ਰਹਿਮ ਕਰਨਾ, ਫਜ਼ਲ ਕਰਨਾ, ਇਹਨਾਂ ਦੇ ਈਮਾਨ ਨੂੰ ਮਜ਼ਬੂਤ ਕਰਨਾ, ਤਾਂ ਜੋ ਇਹ ਤੁਹਾਡੇ ਵਿੱਚ ਵੱਧਦੇ ਜਾਣ ਯਿਸੂ ਜੀ, ਤਾਂ ਜੋ ਤੁਹਾਡੇ ਨਾਲ ਗੱਲਬਾਤ ਕਰ ਸਕਣ ਪਿਆਰੇ ਪਰਮੇਸ਼ਵਰ, ਤਾਂ ਜੋ ਤੁਹਾਡੇ ਨਾਂ ਨੂੰ ਮਹਿਮਾ ਦੇ ਸਕਣ ਯਿਸੂ ਜੀ। ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੇ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਮੇਂ, ਆਮੀਨ, ਆਮੀਨ। ਸੱਚਮੁੱਚ ਪਰਮੇਸ਼ਵਰ ਸਾਡਾ ਮਹਾਨ ਆ, ਸਰਵਸ਼ਕਤੀਮਾਨ ਪਰਮੇਸ਼ਵਰ ਆ। ਜੇ ਤੁਸੀਂ ਪ੍ਰਾਰਥਨਾ ਕਰੋਗੇ ਪੂਰੀ ਅਧੀਨਗੀ ਦੇ ਨਾਲ ਤਾਂ ਤੁਸੀਂ ਪਰਮੇਸ਼ਵਰ ਦੇ ਨਾਲ ਜੁੜ ਸਕਦੇ ਆ। ਪਰਮੇਸ਼ਵਰ ਦੇ ਨਾਲ ਤੁਹਾਡਾ ਰਿਸ਼ਤਾ ਮਜ਼ਬੂਤ ਹੋਊਗਾ ਔਰ ਪਰਮੇਸ਼ਵਰ ਦੀ ਆਵਾਜ਼ ਨੂੰ ਤੁਸੀਂ ਸੁਣੋਗੇ। ਔਰ ਪ੍ਰਤੀ ਦਿਨ ਬਾਈਬਲ ਪੜ੍ਹਿਆ ਕਰੋ, ਪ੍ਰਾਰਥਨਾ ਕਰਿਆ ਕਰੋ, ਤਾਂ ਜੋ ਪਰਮੇਸ਼ਵਰ ਤੁਹਾਡੇ ਨਾਲ ਗੱਲਬਾਤ ਕਰੇ ਔਰ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਔਰ ਮੁਸ਼ਕਲਾਂ ਦਾ ਹੱਲ ਕਰੇ। ਪਰਮੇਸ਼ਵਰ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਸਾਰਿਆਂ ਨੂੰ ਸਲਾਮ।